ਕਾਸਟਪੋਰਟ ਤੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਦਾ ਅੰਦੋਲਨ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਸਾਰੀਆਂ ਅਸੀਂ ਹਰ ਜਥੇਬੰਦੀਆਂ ਦੇ ਆਗੂ ਨੂੰ ਉਹਨਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਪੰਜ ਮੈਂਬਰੀ ਕਮੇਟੀ ਮਿਟਕਾ ਕਰੂਗੀ ਅਤੇ ਉਹਨਾਂ ਦੇ ਸਹਿਯੋਗ ਦੀ ਲੋੜ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਬੜਾ ਵੱਡਾ ਧੋਖਾ ਕੀਤਾ ਚਾਹੇ ਪੰਥ ਦੇ ਮਸਲੇ ਨੇ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵਾ ਅਤੇ ਉਸ ਤੋਂ ਬਿਨਾ ਚਾਹੇ ਮੁਲਾਜ਼ਮਾਂ ਦੇ ਮਸਲੇ ਨੇ ਚਾਹੇ ਸਾਡੇ ਦਲਤ ਭਾਈਚਾਰੇ ਦੇ ਮਸਲੇ ਨੇ ਹਰ ਵਰਗ ਦੇ ਮਸਲੇ ਆ ਜਿਹੜੇ ਸਾਰੇ ਵਰਕਰ ਸਹਿਬਾਨ ਨੂੰ ਮੈਂ ਬੇਨਤੀ ਕਰਦਾ ਖਾਸ ਤੌਰ ਤੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਦਾ ਅੰਦੋਲਨ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਸੀਂ ਕਿਉਂਕਿ ਅੱਜ ਇਸ ਦਿਨ ਸਾਡੀਆਂ ਮੀਟਿੰਗਾਂ ਬਾਡੀ ਦਾ ਕੰਮ ਸ਼ੁਰੂ ਹੋ ਜਾਣਾ ਅਸੀਂ ਹਰ ਜਥੇਬੰਦੀ ਦੇ ਆਗੂ ਨੂੰ ਉਹਨਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਪੰਜ ਮੈਂਬਰੀ ਕਮੇਟੀ ਮੀਟਿੰਗਾਂ ਕਰੂਗੀ ਅਤੇ ਉਹਨਾਂ ਦੇ ਸਹਿਯੋਗ ਦੀ ਲੋੜ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਬੜਾ ਵੱਡਾ ਧੋਖਾ ਕੀਤਾ ਬਹੁਤ ਵੱਡਾ ਸਹਿਯੋਗ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਦੇ ਵਿੱਚ ਕਿਸਾਨਾਂ ਦਾ ਰਿਹਾ ਲੇਕਿਨ ਅੱਜ ਉਹ ਧਰਨਾ ਪਿਛਲੇ 13 ਮਹੀਨੇ ਤੋਂ ਚੱਲ ਰਿਹਾ ਸੀ ਆਪਣੇ ਹੱਕਾਂ ਦੇ ਲਈ ਜਿਹੜੇ ਵਾਅਦੇ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਹੋਏ ਉਹ ਸਮੇਂ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕੇਂਦਰ ਦੀ ਸਰਕਾਰ ਨੇ ਉਹ ਪੂਰੇ ਨਹੀਂ ਕੀਤੇ ਉਹ ਵਾਅਦੇ ਪੂਰੇ ਕਰਾਉਣ ਦੇ ਲਈ 13 ਮਹੀਨੇ ਉਹ ਬਾਡਰ ਤੇ ਬੈਠੇ ਰਹੇ ਲੇਕਿਨ ਜਿਸ ਟੰਗ ਦੇ ਨਾਲ ਧੱਕੇਸ਼ਾਹੀ ਦੇ ਨਾਲ ਇਹ ਸਰਕਾਰ ਨੇ ਉਹਨਾਂ ਨੂੰ ਉੱਥੋਂ ਹਜੇ ਤੱਕ ਟਰਾਲੀਆਂ ਨਹੀਂ ਮਿਲ ਰਹੀਆਂ ਉਹਨਾਂ ਦਾ ਸਮਾਨ ਨਹੀਂ ਮਿਲ ਰਿਹਾ ਸੋ ਜੋ ਧੱਕੇਸ਼ਾਹੀ ਕਿਸਾਨਾਂ ਦੇ ਨਾਲ ਹੋਈ ਆ ਸੋ ਅੱਜ ਕਿਸਾਨ ਆ ਜਿਹੜਾ ਅੱਜ ਉਹ ਨਰਾਸ਼ ਬੈਠਾ ਵਾ ਅੱਜ ਉਹਨੂੰ ਦੇਖ ਨਹੀਂ ਰਿਹਾ ਕਿ ਕੌਣ ਸਾਡੀ ਬਾਹ ਫੜੂਗਾ ਸੋ ਮੈਂ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਾਥ ਦਿਓ ਅਤੇ ਜੋ ਵੀ ਪੰਜਾਬ ਦੇ ਚਾਹੇ ਕਿਸਾਨਾਂ ਦੇ ਮਸਲੇ ਨੇ ਚਾਹੇ ਪੰਥ ਦੇ ਮਸਲੇ ਨੇ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵਾ ਅਤੇ ਉਸ ਤੋਂ ਬਿਨਾਂ ਚਾਹੇ ਮੁਲਾਜ਼ਮਾਂ ਦੇ ਮਸਲੇ ਨੇ ਚਾਹੇ ਸਾਡੇ ਦਲਿਤ ਭਾਈਚਾਰੇ ਦੇ ਮਸਲੇ ਨੇ ਹਰ ਵਰਗ ਦੇ ਮਸਲੇ ਆ ਜਿਹੜੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਡੀ ਇਕੱਲਿਆਂ ਦੀ ਕੋਈ ਹੋਂਦ ਨਹੀਂ ਸੰਗਤੋ ਬਿਨਾ ਤੁਹਾਡੇ ਲੋਕਾਂ ਤੋਂ ਬਿਨਾ ਵਰਕਰਾਂ ਤੋਂ ਬਿਨਾ ਸਾਡੀ ਕੋਈ ਹੋਣ ਨਹੀਂ ਇਸ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ ਤੇ ਅਸੀਂ ਪੂਰੀ ਤਨਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਆਪਣੀ ਇਹ ਸੇਵਾ ਨਿਭਾਵਾਂਗੇ ਸੋ ਫਿਰ ਸਾਰਿਆਂ ਦਾ ਧੰਨਵਾਦ ਮੈਂ ਅਖੀਰ ਦੇ ਵਿੱਚ ਫਿਰ ਜਕਾਰਾ ਬੁਲਾਉਣਾ ਜੇ ਮੇਰੀਆਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਤਾਂ ਦੋਨੋਂ ਹੱਥ ਖੜੇ ਕਰਕੇ ਤੁਸੀਂ ਸਾਰਿਆਂ ਨੇ ਇਸ ਗੱਲ ਦਾ ਭਰੋਸਾ ਵੀ ਦੇਣਾ ਜੀ ਨਾਲ ਸਾਨੂੰ ਵੀ ਹੌਸਲਾ ਮਿਲਦਾ ਤਾਂ ਜੋ ਅਸੀਂ ਹੋਰ ਵੀ ਦਿਨ ਰਾਤ ਮਿਹਨਤ ਕਰੀਏ ਅਤੇ ਤੁਹਾਡੀਆਂ ਆਸਾਂ ਮੀਦਾਂ ਤੇ ਪੂਰੇ ਉਤਰ ਸਕੀਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੋ ਵੀ ਫੈਸਲੇ ਨੇ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਗਈ ਕਿ ਬਾਹਰੋਂ ਆਏ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਸੋ ਕਹਿਣ ਤੋਂ ਭਾਵ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਿਹੜੇ ਫੈਸਲੇ ਨੇ ਉਹ ਵਰਕਰਾਂ ਦੀਆਂ ਜੇ ਭਾਵਨਾਵਾਂ ਅਨੁਸਾਰ ਹੋਣਗੇ ਤਾਂ ਮੇਰਾ ਖਿਆਲ ਆ ਵੀ ਕਦੇ ਕੋਈ ਦਿੱਕਤ ਨਹੀਂ ਆ ਸਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਸੇ ਵਿਅਕਤੀ ਨਾਲ ਨਾਰਾਜ਼ ਹੋ ਸਕਦੇ ਨੇ ਕਿਸੇ ਲੀਡਰ ਨਾਲ ਨਾਰਾਜ਼ ਹੋ ਸਕਦੇ ਨੇ ਪਰ ਪੰਜਾਬ ਦੇ ਲੋਕ ਕਦੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਨਹੀਂ ਹੋ ਸਕਦੇ ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਕਿ ਇਹੀ ਪਾਰਟੀ ਆ ਜਿਹੜੀ ਸਾਡੀ ਗਵਾਈ ਸਹੀ ਢੰਗ ਨਾਲ ਕਰ ਸਕਦੀ ਆ ਅੱਜ ਵੀ ਜੋ ਅੱਜ ਜੋ ਹਾਲਾਤ ਬਣੇ ਹੋਏ ਨੇ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸਿਪਾਹੀ ਨੇ ਸੱਚੇ ਵਰਕਰ ਨੇ ਉਹਨਾਂ ਨੂੰ ਸ਼ਾਇਦ ਲੱਗ ਰਿਹਾ ਕਿ ਪਾਰਟੀ ਦੋ ਫਾੜ ਹੋ ਰਹੀ ਆ ਲੇਕਿਨ ਪਾਰਟੀ ਦੋ ਫਾੜ ਨਹੀਂ ਹੋਊਗੀ ਪਾਰਟੀ ਮਜ਼ਬੂਤ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗੀ ਇਸ ਸਮੇਂ ਦੇ ਵਿੱਚੋਂ ਠੀਕਾ ਪਾਰਟੀ ਦੇ ਵਿੱਚ ਵੀ ਸੰਘਰਸ਼ ਚੱਲਦੇ ਰਹਿੰਦੇ ਨੇ ਲੇਕਿਨ ਇਹ ਲੜਾਈ ਸਿਧਾਂਤਾਂ ਦੀ ਆ ਕਿਸੇ ਅਹੁਦੇ ਦੀ ਲੜਾਈ ਨਹੀਂ ਹੈਗੀ ਅਸੀਂ ਜਿਹੜੇ ਪੰਜ ਬੈਠੇ ਆਂ ਸਾਨੂੰ ਪੰਥ ਬੇਨਤੀ ਕਰਦੇ ਹੁਕਮ ਕਰਦੇ ਲੋੜ ਨਹੀਂ ਸਾਡੇ ਤੋਂ ਜਿਹੜਾ ਤਿਆਗ ਚਾਹੀਦਾ ਜਿਹੜੇ ਐਫੀਡੇਵਟ ਚਾਹੀਦੇ ਨੇ ਲਾਈਫਟਾਈਮ ਦੇ ਲਈ ਅਸੀਂ ਜੇ ਪੰਥ ਚਾਹੁੰਦਾ ਅਸੀਂ ਬਿਨਾ ਕਿਸੇ ਚੋਣ ਲੜੇ ਬਿਨਾ ਕਿਸੇ ਉਦੇ ਤੋਂ ਅਸੀਂ ਕੰਮ ਕਰਨ ਲਈ ਤਿਆਰ ਆਂ ਕਿਉਂਕਿ ਕਿਉਂਕਿ ਜੋ ਪਛਾਣ ਜੇ ਅੱਜ ਮੇਰੀ ਪਛਾਣ ਆ ਇੱਥੇ ਇਹ ਕਿਉਂ ਆ ਰੋਪੜ ਆ ਕੇ ਅੱਜ ਲੋਕ ਅੱਜ ਤੁਸੀਂ ਸਤਿਕਾਰ ਦੇ ਰਹੇ ਹੋ ਕਿਉਂ ਇਹ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਕਰਕੇ ਆ ਕੋਈ ਸਾਡੀ ਨਿੱਜੀ ਕੋਈ ਹੋੰਦ ਨਹੀਂ ਜਿੰਨੀ ਵੀ ਲੀਡਰਸ਼ਿਪ ਬੈਠੀ ਆ ਚਾਹੇ ਪਹਿਲਾਂ ਵੀ ਸਾਡੇ ਲੀਡਰਸ਼ਿਪ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਟਰੋੜਾ ਸਾਹਿਬ ਜਿਨ੍ਹਾਂ ਨੇ ਲੰਬਾ ਸਮਾਂ ਸ਼੍ਰੋਮਣੀ ਕੁਰਦਰਾ ਪ੍ਰੰਧਕ ਕਮੇਟੀ ਦੀ ਅਗਵਾਈ ਕੀਤੀ ਸੁਰਜੀਤ ਸਿੰਘ ਜੀ ਬਰਨਾਲਾ ਜਿਹੜੇ ਮੁੱਖ ਮੰਤਰੀ ਰਹੇ ਹੋਰ ਜਿੰਨੇ ਵੀ ਆਗੂ ਰਹੇ ਨੇ ਚਾਹੇ ਕੋਈ ਮੈਂਬਰ ਪਾਰਲੀਮੈਂਟ ਰਹਾ ਚਾਹੇ ਕੇਂਦਰ ਦੇ ਵਿੱਚ ਵਜ਼ੀਰ ਰਹਾ ਸੁਖਵੀਰ ਸਿੰਘ ਬਾਦਲ ਹਰ ਸਿਮਰਤ ਕੋਰ ਬਾਦਲ ਚਾਹੇ ਕੇਂਦਰ ਦੇ ਵਜ਼ੀਰ ਰਹੇ ਨੇ ਚਾਹੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਰਹੇ ਨੇ ਸੋ ਇਸ ਲਈ ਲੋਕ ਪੰਜਾਬ ਦੇ ਲੋਕ ਦੁਨੀਆਂ ਦੇ ਵਿੱਚ ਬੈਠੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਸੋ ਇਸ ਲਈ ਪੰਜਾਬ ਦੇ ਭਲੇ ਦੇ ਲਈ ਇਸ ਪਾਰਟੀ ਨੂੰ ਬਚਾਉਣਾ ਇਸ ਨੂੰ ਮਜ਼ਬੂਤ ਕਰਨਾ ਇਹ ਅੱਜ ਸਮੇਂ ਦੀ ਵੱਡੀ ਲੋੜ ਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ ਚ ਰਹੀ ਆ ਤਿਆਗ ਸੇਵਾ ਤੇ ਕੁਰਬਾਨੀ ਇਹ ਸਿਧਾਂਤ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ ਸਾਡਾ ਕੋਈ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਬਹੁਤ ਨੇੜਤਾ ਰਹੀ ਆ ਭਰਾਵਾਂ ਵਰਗੇ ਸਬੰਧ ਰਹੇ ਨੇ ਕੋਈ ਨਿੱਜੀ ਰੌਲਾ ਨਹੀਂ ਲੜਾਈ ਸਿਧਾਂਤਿਕ ਆ ਲੜਾਈ ਆ ਕੀ ਪਾਰਟੀ ਦਾ ਇਤਿਹਾਸ ਕੀ ਕਹਿੰਦਾ ਪਾਰਟੀ ਦੇ ਸਿਧਾਂਤ ਕੀ ਕਹਿੰਦੇ ਆ ਤੇ ਸਾਡਾ ਦੁਨੀਆ ਦੇ ਵਿੱਚ ਬੈਠਾ ਪਾਰਟੀ ਨੂੰ ਜਿਹੜਾ ਪੰਥ ਦਰਦੀ ਆ ਪੰਥ ਪ੍ਰਸਤ ਜਿਹੜੇ ਸਾਡੇ ਲੋਕ ਨੇ ਪੰਜਾਬੀ ਨੇ ਇਹ ਸਿੱਖ ਨਹੀਂ ਸਿੱਖਤਾ ਹੈਗੇ ਨੇ ਹੋਰ ਵੀ ਧਰਮਾਂ ਦੇ ਜਿਹੜੇ ਲੋਕ ਨੇ ਉਹ ਵੀ ਇਸ ਪਾਰਟੀ ਨੂੰ ਬਹੁਤ ਪਿਆਰ ਕਰਦੇ ਨੇ ਉਹ ਇਸ ਲਈ ਇਹ ਸਿਧਾਂਤਿਕ ਲੜਾਈ ਆ ਕੋਈ ਨਿੱਜੀ ਕਿਸੇ ਸਵਾਰਥ ਦੀ ਲੜਾਈ ਨਹੀਂ ਸੋਦੇ ਲਈ ਸਾਰੇ ਤੁਸੀਂ ਸਾਥ ਦਿਓ ਤਾਂ ਜੋ ਆਪਾਂ ਇਸ ਪਾਰਟੀ ਨੂੰ ਜਿੱਤ ਕਰੀਏ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ